ਸਟਾਂਡੋ ਗਇਓ ਫੂਟ ਕਹ ਕਬੀਰ ਮਨ ਸਰਸੀ ਕਾਜ ਸਹਿਜ ਸਮਾਨ ਨੂੰ ਤਾਂ ਭਰਮ ਪਾਜ ਬਸੰਤ ਹਿੰਡੋਲ ਕਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਾਤਾ ਝੂਠੀ ਪਿਤਾ ਵੀ ਝੂਠਾ ਝੂਠੇ ਹੀ ਫਲ ਲਾਗੇ ਆਵਹਿ ਝੂਠੇ ਜਾਹਿ ਭੀ ਝੂਠੇ ਝੂਠੇ ਮਰਹਿ ਅਭਾਗੀ ਕਹੋ ਪੰਡਤ ਸੂਚਾ ਕਮਨ ਠਾਉ ਜਹਾਂ ਬੈਸ ਹਉ ਪੂਜਨ ਖਾਉ ਰਹਾਉ ਜੇ ਬਾਝੂਠੇ ਬੋਲਤ ਝੂਠਾ ਕਰਨ ਨੇਤਰ ਸਭ ਝੂਠੇ ਇੰਦਰੀ ਕੀ ਝੂਠ ਉਤਰਸ ਨਾਹੀ ਬ੍ਰਹਮ ਅਗਨ ਕੇ ਲੂਠੇ ਅਗਨ ਪੀ ਝੂਠੀ ਪਾਣੀ ਝੂਠਾ ਝੂਠੀ ਬੈਸ ਫਕਾਇਆ ਝੂਠੀ ਕਰਸੀ ਪੁਰੋਸਨ ਲਾਗਾ ਝੂਠੇ ਹੀ ਬੈਠ ਖਾਇਆ ਗੋਬਰ ਝੂਠਾ ਚੌਂਕਾ ਝੂਠਾ ਝੂਠੀ ਦੀ ਨੀਕਾਰਾ ਕਹਿ ਕਬੀਰ ਤੇਈ ਨਰ ਸੂਚੇ ਸਾਚੀ ਪਰੇ ਵਿਚਾਰਾ ਰਾਮਾਨੰਦ ਜੀ ਘਰ ਪਹਿਲਾ ਇੱਕ ਓਅੰਕਾਰ ਸਤਗੁਰ ਪ੍ਰਸਾਦ ਕਤ ਜਾਈਐ ਰੇ ਘਰ ਲਾਗੋ ਰੰਗ ਮੇਰਾ ਚੇਤਨਾ ਚੱਲੈ ਮਨ ਭਇਓ ਪਾਗ ਰਹਾਉ ਏਕ ਦਿਵਸ ਮਨ ਭਈ ਓ ਮੰਗ ਕਸ ਚੰਦਨ ਚੂਆ ਬਹੁ ਸੁਗੰਧ ਪੂਜਨ ਚਾਲੀ ਬ੍ਰਹਮ ਠਾਈ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੀ ਜਹਾਂ ਜਾਈਐ ਤਹ ਜਲ ਪਖਾਨ ਤੂੰ ਪੂਰ ਰਹਿਓ ਹੈ ਸਭ ਸਮਾਨ 베ਦ ਪ੍ਰਾਨ ਸਭ ਦੇਖੇ ਜੋਏ ਉਹਾਂ ਤਉ ਜਾਈਐ ਜੋ ਇਹਾ ਨਾ ਹੋਏ ਸਤਿਗੁਰ ਮੈਂ ਬਲਿਹਾਰੀ ਤੋੜ ਜਿਨ ਸਕਲ ਵਿਕਲ ਭ੍ਰਮ ਕਾਟੇ ਮੋਰ ਰਾਮਾਨੰਦ ਸਵਾਮੀ ਰਮਤ ਬ੍ਰਹਮ ਗੁਰ ਕਾ ਸ਼ਬਦ ਕਾਟੈ ਕੋਟ ਕਰਮ ਬਸੰਤ ਬਾਣੀ ਨਾਮ ਦੇਉ ਜੀ ਕੀ ਏਕ ਓੰਕਾਰ ਸਤਿਗੁਰ ਪ੍ਰਸਾਦ ਸਾਹਿਬ ਸੰਕਟ ਵੈ ਸੇਵਕ ਭਜੈ ਚਰੰਕਾਲ ਨਾ ਜੀਵੈ ਦੋ ਕੁ ਲੱਜੈ ਤੇਰੀ ਭਗਤ ਨਾ ਛੋਡੋ ਭਾਵੇਂ ਲੋਗ ਹੱਸੈ ਚਰਨ ਕਮਲ ਮੇਰੇ ਹਿਰ ਰਹਿ ਬਸਤੇ ਰਹਾਉ ਜੈਸੇ ਆਪਣੇ ਧਨ ਹੈ ਪ੍ਰਾਣੀ ਮਰਨ ਮੰਡੈ ਤੈਸੀ ਸੰਤ ਜਨਾ RAM ਨਾਮ ਨਾ ਛਾਣੈ ਗੰਗਾ ਗਿਆ ਗੋਦਾਵਰੀ ਸੰਸਾਰ ਕੀ ਕਾਮਾ ਨਾਰਾਇਣ ਸੋ ਪ੍ਰਸੰਨ ਹੋਏ ਤਾ ਸੇਵਕ ਨਾਮਾ ਲੋਬ ਲਹਿਰ ਅਤਨੀ ਝਰ ਬਾਜੈ ਕਾਇਆ ਡੂਬੈ ਕੇਸਵਾ ਸੰਸਾਰ ਸਮੁੰਦੇ ਤਾਰ ਗੁਬਿੰਦੇ ਤਾਰ ਲੈ ਬਾਪ ਬੀਠਲਾ ਰਹਾਉ ਅਨਲ ਬੀੜਾ ਹੋ ਖੇਵ ਨਾ ਸਾਕੋ ਤੇਰਾ ਪਾਰ ਨਾ ਪਾਇਆ ਬੀਠਲਾ ਹੋ ਹੋ ਦਿਆਲ ਸਤਗੁਰ ਮੇਲ ਤੂੰ ਮੋ ਕਹ ਪਾਰ ਉਤਾਰੇ ਕੇਸਵਾ ਨਾਮਾ ਕਹੈ ਹਉ ਤਰਪੀ ਨਾ ਜਾਨੋ ਮੋਕੋ ਬਾਹਾਂ ਦੇ ਬਾਹਾਂ ਦੇ ਬੀਠਲਾ ਸਹਿਜ ਅਵਲ ਧੂੜ ਮਣੀ ਗਾੜੀ ਚਾਲਤੀ ਪੀਛੈ ਤਿੰਕਾ ਲੈ ਕਰਾਂ ਹਕਤੀ ਜੈਸੇ ਪਨਕਤ ਤਰੂ ਟਿਟਹਾਂਕਤੀ ਸਰ ਤੋਂ ਨਚਾਲੀ ਲਾਡੁਲੀ ਰਹਾਉ ਤੋਬੀ ਤੋਐ ਬਿਰਹਿ ਬਰਾਤਾ ਹਰ ਚਰਨ ਮੇਰਾ ਮਨ ਰਾਤਾ ਪਣਤ ਨਾਮ ਦੇਉ ਰਾਮ ਰਹਿਆ ਆਪਨੇ ਭਗਤ ਪਰ ਕਰ ਦਇਆ ਬਸੰਤ ਬਾਣੀ ਰਵਦਾਸ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਤੁਝ ਹੈ ਸੁਜੰਤਾ ਕਛੂ ਨਾਹੀ ਪਹਿਰਾਵਾ ਦੇਖੇ ਊ ਬਜਾਏ ਗਰਭਵਤੀ ਕਾ ਨਾਹੀ ਠਾਂ ਤੇਰੀ ਗਰਦਨ ਉਪਰ ਲਵੈ ਕਾਉ ਤੂ ਕਾਏ ਗਰਭਹਿ ਬਾਵਲੀ ਜੈਸੇ ਭਾਦੋਂ ਖੂਬ ਰਾਜ ਤਉ ਤਿਸ ਤੇ ਖਰੀ ਉਤਾਵਲੀ ਰਹਾਉ ਜੈਸੇ ਕੁਰੰਕ ਨਹੀਂ ਪਾਇਉ ਭੇਦ ਤਨ ਸੁਗੰਧ ਢੁੰਡੇ ਪਰਦੇਸ ਆਪ ਤਨ ਕਾ ਜੋ ਕਰੇ ਵਿਚਾਰ ਤਿਸ ਨਹੀਂ ਜਮਕੰਕਰ ਕਰੇ ਖੁਆਰ ਪੁੱਤਰ ਕਲਤਰ ਕਾ ਕਰਹਿ ਅਹੰਕਾਰ ਠਾਕੁਰ ਲੇਖਾ ਮੰਗਨ ਹਾਰ ਫੇੜੇ ਕਾ ਦੁਖ ਸਹਿ ਜੀਉ પાછે કિસહ પકારહ પિયો પિયો સાધુ કી જો લેહે ોટા तेरे મિટહ પાપ સબ કોટ કોટ કહેર વદાસ જો જપૈ નામ તિસ જાત ના જન્મ ના જોન કામ બસંત કબીરજીઓ એક ઓંકાર સત ગુર પ્રસાદ સુરહ કી જેસી તારી ચાલ તારી પૂછટ ઉપર ચમક બાલ ਇਸ ਘਰ ਮਹਿ ਹੈ ਸੋ ਤੂੰ ਟੂੰਡ ਖਾਹੇ ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ ਰਹਾਉ ਚਾਕੀ ਚਾਟ ਹੈ ਚੂਨ ਖਾਹੇ ਚਾਕੀ ਕਾਚੀ ਤਰਾ ਕਹਾਂ ਲੈ ਜਾਹੇ ਛੀਕੇ ਪਰ ਤੇਰੀ ਬਹੁਤ ਡੀਠ ਮਤ ਲੱਕਰੀ ਸੋਟਾ ਤੇਰੀ ਪਰੈ ਪੀਠ ਕਹ ਕਬੀਰ ਭੋਗ ਭਲੇ ਕੀਨ ਮਤ ਕੋ ਮਾਰੇ ਈਂਟ ਢੇਮਾ ਰਾਗ ਸਾਰੰ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਆਪਣੇ ठाकुर ਕੀ ਹौं 체ਰੀ ਚਰਨ ਗਹਿ ਜਗਜੀਵਨ ਪ੍ਰਭ ਕੀ ਹਉਮੈ ਮਾਰ ਨਬੇਰੀ ਰਹਾਉ ਪੂਰਨ ਪਰਮ ਜੋਤ ਪਰਮੇਸ਼ਰ ਪ੍ਰੀਤਮ ਪ੍ਰਾਨ ਹਮਾਰੇ ਮੋਹਨ ਮੋਹਿ ਲੀਆ ਮਨ ਮੇਰਾ ਸਮਜਸ ਸ਼ਬਦ ਵਿਚਾਰੇ ਮਨ ਮੁਖ ਹੀਨ ਹੋਛੀ ਮਤ ਝੂਠੀ ਮਨ ਤਨ ਪੀਰ શરીਰੇ ਜਬ ਕੀ ਰਾਮ ਰੰਗੀ ਲੈ ਰਾਤੀ ਰਾਮ ਜਪਤ ਮਨ ਧੀਰੇ ਹਉ ਮੈਂ ਛੋੜ ਭਈ ਬੈਰਾਗਨ ਤਬ ਸਾਚੀ ਸੁਰਤ ਸਮਾਨੀ ਅਕਲ ਨਰਨਜਨ ਸਿਓ ਮਨ ਮਾਨਿਆ ਬਿਸਰੀ ਲਾਜ ਲੋਕਾਨੀ ਪੂਰ ਪਵੇਖ ਨਾਹੀ ਤੁਮ ਜੈਸੀ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਹਰ ਕੈ ਨਾਮ ਰਤੀ ਸੁਹਾਗਨ ਨਾਨਕ RAM ਪਧਾਰਾ ਸਾਰੰਗ ਮੁਹੱਲਾ ਪਹਿਲਾ ਹਰ ਬਿਨ ਕਿਉ ਰਹੀਐ ਦੁਖ ਬਿਆਪੈ ਜਿਹਵਾ ਸਾਧਨਾ ਫੀਕੀ ਰਸ ਬਿਨ ਬਿਨ ਪ੍ਰਭ ਕਾਲ ਸੰਤਾ ਪੈ ਰਹਾਉ ਜਬ ਲਗੇ ਦਰਸ ਨ ਪਰਸੈ ਪ੍ਰੀਤਮ ਤਬ ਲਗ ਭੂਖ ਪਿਆਸੀ ਦਰਸ਼ਨ ਦੇਖਤ ਹੀ ਮਨ ਮਾਨਿਆ ਜਲ ਰਸ ਕਮਲ ਬਿਗਾਸੀ ਊਨਮ ਕਨਹਰ ਗਰਜੈ ਬਰਸੈ ਕੋਕਿਲ ਮੋਰ ਬੈਰਾਗੈ ਤਰਵਰ ਬਿਰਖ ਬਿਹੰਗ ਪੋਇੰਗਮ ਘਰ ਪੇਰ ਧਨ ਸੋਹਾਗੈ ਕੁਚਲ ਕ ਰੂਪ ਕੁਨਾਰ ਕੁਲਖਣੀ ਫਿਰ ਕਾ ਸਹਿਜ ਨ ਜਾਣਿਆ ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ ਦੁਰਮਤ ਦੁਖ ਸਮਾਨਿਆ ਆਏ ਨਾ ਜਾਵੇ ਨਾ ਦੁਖ ਪਾਵੇ ਨਾ ਦੁਖ ਦਰਦ ਸਰੀਰੇ ਨਾਨਕ ਪ੍ਰਭ ਤੇ ਸਹਜ ਸੁਹੇਲੀ ਪ੍ਰਭ ਦੇਖਤ ਹੀ ਮਨ ਧੀਰੇ ਸਾਰੰਗ ਮਹੱਲਾ ਪਹਿਲਾ ਦੂਰ ਨਹੀਂ ਮੇਰੋ ਪ੍ਰਭ ਪਿਆਰਾ ਸਤਗੁਰ ਬਚਨ ਮੇਰੋ ਮਨ ਮਾਨਿਆ ਹਰ ਪਾਏ ਪ੍ਰਾਨ ਆਧਾਰਾ ਰਹਾਉ ਇਨ ਬੇਦਹਰ ਮਿਲਿਆ ਵਰ ਕਾਮਣ ਤਨ ਸੁਹਾਗ ਪਿਆਰੀ ਜਾਤ ਬਰਨ ਕੁਲ ਸਹਿ ਸਾਚੂ ਕਾ ਗੁਰਮਤ ਸ਼ਬਦ ਵਿਚਾਰੀ ਜਿਸ ਮਨ ਮਾਨੈ ਅਭਮਾਨ ਨਾ ਤਾਂ ਕੋ ਹਿੰਸਾ ਲੋਭ ਬਸਾਰੀ ਸਹਿਜ ਰਵੈ ਵਰ ਕਾਮਣ ਪਿਰ ਕੀ ਗੁਰਮਕ ਰੰਗ ਸਵਾਰੀ ਜਾਰੋ ਐਸੀ ਪ੍ਰੀਤ ਕਟੰਬ ਸੰਬੰਦੀ ਮਾਇਆ ਮੂਪਸਾਰੀ ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ ਦੁਭਦਾ ਕਰਮ ਵਿਕਾਰੀ ਅੰਤਰ ਰਤਨ ਪਦਾਰਥ ਹਿਤ ਕੋ ਦੁਰੈ ਨ ਲਾਲ ਪਿਆਰੀ ਨਾਨਕ ਗੁਰਮੁਖ ਨਾਮ ਅਮੋਲਕ ਜੁਗ ਜੁਗ ਅੰਤਰ ਧਾਰੀ ਸਾਰੰਗ ਮਹਲਾ 4 ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਹਰਿ ਕੇ ਸੰਤ ਜਨਾ ਕੀ ਹਮ ਧੂਰ ਮਿਲ ਸਤ ਸੰਗਤ ਪਰਮ ਪਦ ਪਾਇਆ ਆਤਮ ਰਾਮ ਰਹਿਆ ਭਰਪੂਰ ਰਹਾਉ ਸਤ ਗੁਰ ਸੰਤ ਮਿਲੈ ਸ਼ਾਂਤ ਪਾਈਐ ਕਿਲ ਵਿਖ ਦੁਖ ਕਾਟੇ ਸਭ ਦੂਰ ਆਤਮ ਜੋਤ ਭਈ ਪਰਫੂਲਤ ਪੁਰਖ ਨਿਰੰਜਨ ਦੇਖਿਆ ਹਜੂਰ ਵੱਡਾ ਭਾਗ ਸਤ ਸੰਗਤ ਪਾਈ ਹਰ ਹਰ ਨਾਮ ਰਹਿਆ ਭਰਪੂਰ ਅਠ ਸੱਤ ਤੀਰਥ ਮੱਜਨ ਕੀਆ ਸਤ ਸੰਗਤ ਪਗ ਨਾਏ ਧੂਰ ਦੁਰਮਤ ਬੇਕਾਰ ਮਲੀਨ ਮਤ ਹੋਛੀ ਹਿਰਦਾ ਕਸੁੱਧ ਲਾਗਾ ਮੋਹ ਕੂਰ ਬਿਨ ਕਰਮਾਂ ਕਿਉ ਸੰਗਤ ਪਾਈਐ ਹਉ ਮੈਂ ਵਿਆਪ ਰਹਿਆ ਮਨ ਝੂਰ ਹੋ ਹੋ ਦਇਆਲ ਕਿਰਪਾ ਕਰ ਹਰ ਜੀ ਮੰਗੋ ਸਤ ਸੰਗਤ ਪਗ ਧੂਰ ਨਾਨਕ ਸੰਤ ਮੇਲਾ ਹਰ ਪਾਈਐ ਜਨ ਹਰ ਪੇਟਿਆ ਆਰਾਮ ਹਜੂਰ ਸਾਰੰਗ ਮਹੱਲਾ ਚੌਥਾ ਗੋਬਿੰਦ ਚਰਨਨ ਕੋ ਬਲਿਹਾਰੀ ਭਵਜਲ ਜਗਤ ਨਾ ਜਾਈ ਤਰਨਾ ਜਪ ਹਰ ਹਰ ਪਾਰਿ ਉਤਾਰੀ ਰਹਾਉ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਸੇਵਾ ਸੁਰਤ ਵਿਚਾਰੀ ਹਰ ਦਿਨ ਰਾਮ ਨਾਮ ਜਪੇ ਹਿਰਦੈ ਸਰਬ ਕਲਾ ਗੁਣਕਾਰੀ ਰਾਬੇ ਅਗਮ ਅਗੋਚਰ ਰਵਿਆ ਸਰਬ ਠਾਈ ਮਨ ਤਨ ਅਲਖ ਅਪਾਰੀ ਗੁਰ ਕਿਰਪਾਲ ਭਏ ਤਬ ਪਾਇਆ ਹਿਰਦੈ ਅਲਖ ਲਖਾਰੀ ਅੰਤਰ ਹਰ ਨਾਮ ਸਰਬ ਧਰਨੀ ਤਰ ਸਾਖਤ ਕੋ ਦੂਰ ਭਇਆ ਅਹੰਕਾਰੀ ਤ੍ਰਿਸ਼ਨਾ ਜਲਤਨਾ ਕਬੂ ਬੂਝਹਿ ਜੂ ਐ ਬਾਜੀ ਹਾਰੀ ਉਠਤ ਬੈਠਤ ਹਰ ਗੁਣ ਗਾਵੇ ਗੁਰ ਕਿੰਚਤ ਕਿਰਪਾ ਤਹਾਰੀ ਨਾਨਕ ਜਿਨ ਕੋ ਨਦਰ ਭਈ ਹੈ ਤਿਨ ਕੀ ਪੈ ਜਸਵਾਰੀ ਸਾਰੰਗ ਮਹੱਲਾ ਚੌਥਾ ਹਰ ਹਰੇ ਅੰਮ੍ਰਿਤ ਨਾਮ ਦੇਹੁ ਪਿਆਰੀ ਜਿਨੇ ਉਪਰ ਗੁਰਮੁਖ ਮਨ ਮਾਨਿਆ ਤਿਨ ਕੇ ਕਾਜ ਸਵਾਰੇ ਰਹਾਉ ਜੋ ਜਨ ਦੀਨ ਭਏ ਗੁਰ ਆਗੇ ਤਿਨ ਕੇ ਦੁਖ ਨਵਾਰੀ ਹਨ ਦਿਨ ਭਗਤ ਕਰਹਿ ਗੁਰ ਆਗੈ ਗੁਰ ਕੈ ਸ਼ਬਦ ਸੁਵਾਰੀ ਹਿਰਦੈ ਨਾਮ ਅਮਰਤ ਰਸ ਰਸਨਾ ਰਸ ਗਾਵਹਿ ਰਸ ਵਿਚਾਰੀ ਗੁਰ ਪ੍ਰਸਾਦ ਅਮਰਤ ਰਸ ਚੀਨਿਆ ਹੋਏ ਪਾਵਹਿ ਮੂਖ ਦਵਾਰੀ ਸਤ ਗੁਰ ਪੁਰਖ ਅਚਲ ਅਚਲਹਾ ਮਤ ਜਿਸ ਦ੍ਰਿੜਤਾ ਨਾਮ ਅਧਾਰੀ ਤਿਸ ਆਗੈ ਜੀਉ ਦੇਵੋ ਆਪਣਾ ਹਉ ਸਤਗੁਰ ਕੈ ਬਲੇ ਹਾਰੀ ਮਨ ਮੁਖ ਭ੍ਰਮ ਦੂਜੈ ਭਾਏ ਲਾਗੇ ਅੰਤਰ ਅਗਿਆਨ ਗਵਾਰੇ ਸਤਗੁਰ ਦਾਤਾ ਨਦਰ ਨਾ ਆਵੇ ਨਾ ਉਰਵਾਰ ਨਾ ਪਾਰੀ ਸਰਬੇ ਕਟ ਕਟ ਰਵਿਆ ਸੁਆਮੀ ਸਰਬ ਕਲਾ ਕਲ ਤਹਾਰੀ ਨਾਨਕ ਦਾ ਸੁਨ ਦਾਸ ਕਹਤ ਹੈ ਕਰ ਕਿਰਪਾ ਲੇਹੁ ਉਬਹਾਰੀ ਸਾਰੰਗ ਮਹੱਲਾ ਚੌਥਾ गोविंद की ऐसी कार कमाई जो किस करे सो सत कर मानु गुरु मुख नाम रहो ले बल आए रहाओ गोविंद प्रीति लगी आतम मीठी अवर विसर सब जाए फन दिन रहस भया मन मानिया ज्योति जोत मलाई जब गुण गाए तब ही मन तृप्तै शांत वसै मन आए ਗੁਰ ਕਿਰਪਾਲ ਭਈ ਤਬ ਪਾਇਆ ਹਰ ਚਰਣੀ ਚਿਤ ਲਾਏ ਮਤ ਪ੍ਰਗਾਸ ਭਈ ਹਰ ਧਾਇਆ ਗਿਆਨ ਤਤ ਨਿਵਲਾਏ ਅੰਤਰ ਜੋਤ ਪ੍ਰਗਟੀ ਮਨ ਮਾਨਿਆ ਹਰ ਸਹਿਜ ਸਮਾਦ ਲਗਾਏ ਹਿਰਦੈ ਕਪਟ ਨਿਤ ਕਪਟ ਕਮਾਵੇ ਮੁਖੋ ਹਰ ਹਰ ਸੁਣਾਏ ਅੰਤਰ ਲੋਭ ਮਹਾ ਗੁਬਾਰਾ ਤੋ ਕੂਟੈ ਦੁਖ ਖਾਏ ਜਬ ਸੋ ਪ੍ਰਸੰਨ ਭਏ ਪ੍ਰਭ ਮੇਰੇ ਗੁਰਮਖਿ ਪਰਚਾਲਾਏ ਨਾਨਕ ਨਾਮ ਨਿਰੰਜਨ ਪਾਇਆ ਨਾਮ ਜਪਤ ਸੁਖ ਪਾਏ ਸਾਰਗਮਹੱਲਾ ਚੌਥਾ ਮੇਰਾ ਮਨ RAM ਨਾਮ ਮਨਮਾਨੀ ਮੇਰਾ ਹੀ ਰਹਿ ਸਤਗੁਰ ਪ੍ਰੀਤ ਲਗਾਈ ਮਨ ਹਰ ਹਰ ਕਥਾ ਸੁਖਾਨੀ ਰਹਾਉ ਦੀਨ ਦਇਆਲ ਹੋ ਉਹ ਜਨ ਉਪਰ ਜਨ ਦੇਵ ਉਹ ਅਕਤ ਕਹਾਣੀ ਸੰਤ ਜਨਾ ਮਿਲ ਹਰ ਰਸ ਪਾਇਆ ਹਰ ਮਨ ਤਨ ਮੀਠ ਲਗਾਨੀ ਹਰ ਕੈ ਰੰਗ ਰਤੇ ਬੈਰਾਗੀ ਜਿਨ ਗੁਰਮਤਿ ਨਾਮ ਪਛਾਨੀ ਪੁਰਖੈ ਪੁਰਖ ਮਿਲਿਆ ਸੁਖ ਪਾਇਆ ਸਭ ਚੁਕੀ ਆਵਣ ਜਾਨੀ ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ ਸਰ ਸਨਾ ਨਾਮੁ ਬਖਾਨੀ ਸ੍ਰਵਣੀ ਕੀਰਤਨ ਸੁਨੋ ਦਿਨ ਰਾਤੀ ਹਿਰਦੈ ਹਰ ਹਰ ਪਾਨੀ ਪੰਜ ਜਨਾ ਗੁਰ ਵਸ ਗਤਿਆਣੀ ਤਉ ਓਨ ਮੰਨ ਨਾਮ ਲਗਾਨੀ ਜਨ ਨਾਨਕ ਹਰਿ ਕਿਰਪਾ ਧਾਰੀ ਹਰਿ ਰਾਮੈ ਨਾਮ ਸਮਾਨੀ ਸਾਰੰ ਮਹੱਲਾ ਚੋ